ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਔਰ ਇੱਕ ਦੋਹਰਾ ਪੜ੍ਹਿਆ ਜਾਂਦਾ ਹੈ ਅਰਦਾਸ ਤੋਂ ਬਾਅਦ ਵਿੱਚ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਹੁਣ ਇਹਦੇ ਅਰਥ ਪਤਾ ਕੀ ਕੀਤੇ ਜਾਂਦੇ ਵੀ ਦੁਨੀਆ ਤੇ ਖਾਲਸੇ ਨੇ ਰਾਜ ਕਰਨਾ। ਤੇ ਖਾਲਸਾ ਕਿਹਨੂੰ ਸਮਝਿਆ? ਵੀ ਜਿਹਦੇ ਸੋਹਣੀ ਦਸਤਾਰ ਹੋਵੇ, ਦਾੜ੍ਹਾ ਹੋਵੇ, ਸਿਰਸਾ ਪਾਈ ਹੋਵੇ, ਵੀ ਉਹ ਬੰਦੇ ਨੇ ਰਾਜ ਕਰਨਾ ਪੂਰੀ ਦੁਨੀਆ ਤੇ। ਇਹ ਅਰਥ ਨਹੀਂ ਹੈਗੇ। ਖਾਲਸਾ ਸ਼ਬਦ ਦੇ ਅਰਥ ਨੇ ਸ਼ੁੱਧ, ਪਿਓਰ, ਜਿਹਦੇ ਵਿੱਚ ਕੋਈ ਮਿਲਾਵਟ ਨਾ ਹੋਵੇ। ਮੈਂ ਗੱਲ ਜਿਹੜੀ ਅੱਜ ਕਰਨੀ ਚਾਹੁੰਦਾ, ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਓ। ਜਿਨ੍ਹਾਂ ਬੰਦਿਆਂ ਨੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਸਰਕਾਰਾਂ ਬਣਾਈਆਂ, ਉਹਨਾਂ ਦੇ ਇਹ ਟ੍ਰੈਂਡ ਸੀ, ਸ਼ੋਸ਼ੇ ਸੀ ਕਿ ਸਿੱਖ ਰਾਜ ਚਾਹੀਦਾ। ਔਰ ਸਾਡੇ ਵੱਡੇ ਵੱਡੇ ਵਿਦਵਾਨਾਂ ਨੇ ਕਿਤਾਬਾਂ ਲਿਖੀਆਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ ਉਹ ਸਿੱਖ ਰਾਜ ਸੀ, ਇਹ ਕਹਿੰਦੇ ਆ। ਹਾਲਾਂਕਿ ਇਹ ਕੋਰਾ ਝੂਠ, ਸਿੱਖ ਰਾਜ ਕਦੇ ਆਇਆ ਹੀ ਨਹੀਂ, ਤੇ ਨਾ ਹੀ ਜਿਹੜੇ ਸਿੱਖ ਰਾਜ ਦੀ ਇਹ ਫੁਕਰੇ ਗੱਲ ਕਰਦੇ ਨੇ ਉਹ ਸਿੱਖ ਰਾਜ ਆਉਣਾ ਹੈ। ਗੁਰੂ ਸਾਹਿਬ ਨੇ ਜਿਹੜੀਆਂ ਲੜਾਈਆਂ ਲੜੀਆਂ ਨੇ ਨਾ, ਉਹ ਸਿੱਖ ਰਾਜ ਵਾਸਤੇ ਨਹੀਂ ਲੜੀਆਂ। ਫੇਸਬੁੱਕੀ ਵਿਦਵਾਨ ਤੜਫਣਗੇ ਵੀ ਹਾਏ ਏਦਾਂ ਕਿਉਂ ਕਹਿਤਾ। ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹਨੂੰ ਤੁਸੀਂ ਸਿੱਖ ਰਾਜ ਕਹਿੰਦੇ ਹੋ, ਤਾਂ ਫਿਰ ਰਣਜੀਤ ਸਿੰਘ ਨੇ ਸੈਂਕੜੇ ਗੋਲੀਆਂ ਬਣਾ ਕੇ ਔਰਤਾਂ ਨੂੰ ਕਿਉਂ ਰੱਖਿਆ ਆਪਣੇ ਰਾਜ ਵਿੱਚ? ਇਹ ਸਭ ਨੂੰ ਪਤਾ ਹੈ। ਔਰ ਜਿਹੜੀ ਤੁਸੀਂ ਸਾਖੀ ਘੜ ਕੇ ਸੁਣਾਉਂਦੇ ਹੋ ਨਾ ਕਿ ਰਣਜੀਤ ਸਿੰਘ ਦੇ ਚੋਰੜੇ ਮਾਰੇ ਸੀ, ਕੋਰੜੇ ਮਾਰੇ ਜੰਡ ਨਾਲ ਬੰਨ੍ਹ ਕੇ, ਉਹ ਵੀ ਕਿਸੇ ਔਰਤ ਨਾਲ ਵਿਆਹ ਕਰਾਉਣ ਦੀ ਗੱਲ ਹੈ ਤਾਂ ਮਾਰੇ ਸੀ। ਸਾਬਤ ਤਾਂ ਸਾਡੇ ਵੱਡੇ ਵੱਡੇ ਜਥੇਦਾਰ ਕਰੀ ਜਾਂਦੇ ਆ ਵੀ ਰਣਜੀਤ ਸਿੰਘ ਨੇ ਅਸ਼ਲੀਲ ਹਰਕਤਾਂ ਕੀਤੀਆਂ ਸੀ, ਗੋਲੀਆਂ ਬਣਾ ਕੇ ਔਰਤਾਂ ਨੂੰ ਰੱਖਿਆ ਸੀ। ਸਾਖੀਆਂ ਤੁਸੀਂ ਆਪ ਹੀ ਘੜੀਆਂ ਨੇ। ਇਹ ਬਹੁਤ ਵੱਡਾ ਝੂਠ ਹੈ ਜੀ, ਜਿਹੜੇ ਬੰਦੇ ਸਾਡੇ ਹਲੇ ਵੀ ਨਹੀਂ ਹਟਦੇ ਕਿ ਸਿੱਖ ਰਾਜ ਕਿਵੇਂ ਗਿਆ। ਢਾਡੀਆਂ ਨੇ ਬਾਰਾਂ ਗਾਈਆਂ ਵੱਡੇ ਵੱਡਿਆਂ ਨੇ। ਨਾ ਸਿੱਖ ਰਾਜ ਆਇਆ ਜੀ, ਜਿਹੜੇ ਸਿੱਖ ਰਾਜ ਦੀ ਅਸੀਂ ਗੱਲ ਕਰਦੇ ਹਾਂ, ਨਾ ਉਹ ਸਿੱਖ ਰਾਜ ਆਉਣਾ। ਜਦੋਂ ਤੁਸੀਂ ਖਾਲਸਾ ਸ਼ਬਦ ਦੇ ਅਰਥ ਕਰੋਗੇ, ਉਦੋਂ ਅਰਥ ਸ਼ੁੱਧ ਨੇ, ਪਿਓਰ ਨੇ।
ਉਦਾਂ ਦਾ ਰਾਜ ਕਰਨ ਵਾਲਾ ਕੋਈ ਵੀ ਬੰਦਾ ਹੋ ਸਕਦਾ ਹੈ। ਉਹ ਹਿੰਦੂ ਕਮਿਊਨਿਟੀ ਦਾ ਹੋਵੇ, ਉਹ ਮੁਸਲਿਮ ਕਮਿਊਨਿਟੀ ਦਾ ਹੋਵੇ, ਉਹ ਸਿੱਖ ਮਜ਼ਹਬ ਵਿੱਚੋਂ ਹੋਵੇ, ਉਹ ਕਿਸੇ ਮਜ਼ਹਬ ਵਿੱਚੋਂ ਹੋਵੇ, ਉਹ ਬੰਦਾ ਸਿੱਖ ਰਾਜ ਤੋਂ ਮਤਲਬ ਕਿਹੋ ਜਿਹਾ ਰਾਜ ਕਰੂਗਾ ਵੀ ਇੱਥੇ ਕੋਈ ਵੀ ਬੇਈਮਾਨੀ ਨਹੀਂ ਕਰੂਗਾ, ਕਿਸੇ ਨਾਲ ਧੋਖਾਧੜੀ ਹੇਰਾਫੇਰੀ ਨਹੀਂ ਹੋਊਗੀ, ਹਰੇਕ ਦੀ ਗੱਲ ਸੁਣੀ ਜਾਊਗੀ, ਨਿਆਂ ਮਿਲੂਗਾ, ਇਨਸਾਫ ਮਿਲੂਗਾ। ਇਹ ਸਿੱਖ ਰਾਜ ਹੈ। ਇਹ ਰਾਜ ਕੋਈ ਵੀ ਕਰ ਸਕਦਾ ਜਿਹਦੇ ਵਿੱਚ ਹਿੰਮਤ ਹੋਵੇ। ਮਤਲਬ ਵਿਗੜਿਆਂ ਤਿਗੜਿਆਂ ਨੂੰ ਡੰਡੇ ਦੇ ਨਾਲ ਸੁਧਾਰਨਾ, ਸ਼ਰੇਆਮ ਚੌਂਕ ਵਿੱਚ ਕੱਢ ਕੇ ਸਜ਼ਾ ਦੇਣੀ ਦੋਸ਼ੀ ਮਨੁੱਖ ਨੂੰ, ਇਹਨੂੰ ਸਿੱਖ ਰਾਜ ਕਹਿੰਦੇ ਆ। ਮੈਂ ਅੱਜ ਗੱਲ ਪਤਾ ਕਿਉਂ ਕਰਨ ਲੱਗਾ? ਤਰਨ ਤਾਰਨ ਤੇ ਜਿਹੜਾ ਬਕਵਾਸ ਕੀਤਾ ਜਾ ਰਿਹਾ ਨਾ ਕਿ ਪੂਰਾ ਪੰਜਾਬ ਸਿੱਖ ਰਾਜ ਚਾਹੁੰਦਾ ਹੈ। ਕੁਝ ਹਿੰਦੂ ਵੀਰ ਨੇ ਜਿਹੜੇ ਅੱਗ ਲਾਉਣ ਵਾਸਤੇ ਛੱਡੇ ਵੀ ਅਸੀਂ ਵੀ ਸਿੱਖਾਂ ਦੇ ਨਾਲ ਆ, ਅਸੀਂ ਵੀ ਸਿੱਖ ਰਾਜ ਚਾਹੁੰਦੇ ਹਾਂ। ਇਹ ਸ਼ੁਰਲੀਆਂ ਨੇ। ਇਹ ਸਿੱਖ ਰਾਜ ਦੇ ਨਾਂ ਤੇ ਨਾ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਬਾਦਲਾਂ ਨੇ ਵੀ ਇਹੀ ਗੱਲਾਂ ਕਹੀਆਂ ਸੀ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋਊਗਾ। ਪੰਜ ਵਾਰੀ ਮੁੱਖ ਮੰਤਰੀ ਬਣ ਗਿਆ ਪ੍ਰਕਾਸ਼ ਸਿੰਘ ਬਾਦਲ, ਲੋਕਾਂ ਨੂੰ ਬੇਵਕੂਫ ਬਣਾਇਆ। ਆ ਜਿਹੜੇ ਮੂਤਪਾਲ ਵਰਗੇ, ਸਨੀ ਦੇ ਭਰਾ ਵਰਗੇ ਜਿਹੜੇ ਹੁਣ ਫਿਰਦੇ ਨੇ ਨਾ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ, ਇਹ ਵੀ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਕਿ ਸਿੱਖ ਰਾਜ ਚਾਹੁੰਦੇ ਆ ਲੋਕ। ਸਿੱਖ ਰਾਜ ਦਾ ਨੂੰ ਖੁਦ ਨੂੰ ਨਹੀਂ ਪਤਾ ਵੀ ਸਿੱਖ ਰਾਜ ਹੁੰਦਾ ਕੀ ਹੈ। ਜਾਣੀ ਕਿ ਇਹ ਉਹ ਲੋਕ ਨੇ ਜਿਹੜੇ ਧਾਰਮਿਕ ਝੰਡਾ ਹੱਥ ਵਿੱਚ ਫੜ ਕੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਦੇ ਨੇ, ਗੁੰਮਰਾਹ ਕਰਦੇ ਨੇ। ਇਹ ਉਹ ਲੋਕ ਨੇ। ਹੁਣ ਜੇ ਕੋਈ ਸਰਦਾਰ ਬੰਦਾ ਅੰਮ੍ਰਿਤ ਛਕਿਆ ਹੋਵੇ, ਦਸਤਾਰ ਬੰਨ੍ਹੀ ਹੋਵੇ, ਵਧੀਆ ਦਾੜ੍ਹਾ ਹੋਵੇ, ਉਹ ਤੁਰਿਆ ਜਾਂਦਾ ਹੋਵੇ, ਉਹ ਤੇ ਛੇਤੀ ਕੋਈ ਸ਼ੱਕ ਥੋੜ੍ਹੀ ਕਰਦਾ ਵੀ ਇਹ ਬੰਦਾ ਗਲਤ ਹੋਊਗਾ, ਉਹਨੂੰ ਲਾਇਸੈਂਸ ਮਿਲ ਗਿਆ। ਇੱਕ ਉਦਾਹਰਨ ਦੇਣੀ ਹੈ, ਜੇ ਕੋਈ ਨੌਜਵਾਨ ਪੈਂਟ ਸ਼ਰਟ ਪਾਈ ਹੋਵੇ, ਦਾੜ੍ਹੀ ਕੇਸ ਕੱਟੇ ਹੋਣ, ਉਹ ਕੋਈ ਨਸ਼ਾ ਕਰਦਾ ਹੋਵੇ ਨਾ, ਭਾਵੇਂ ਉਹ ਬੀੜੀ ਪੀਂਦਾ ਹੋਵੇ, ਸਿਗਰਟ ਪੀਂਦਾ ਹੋਵੇ, ਉਹਨੂੰ ਕਹਿਣਗੇ ਨਸ਼ੇੜੀ, ਇਹ ਨਸ਼ੇੜੀ ਹੈ, ਉਹਨੂੰ ਇਹ ਕਹਿਣਗੇ। ਜਿਹੜਾ ਸਾਡਾ ਨਿਹੰਗ ਲਾਣਾ, ਵੱਡੇ ਵੱਡੇ ਚੋਲਿਆਂ ਵਾਲੇ, ਇਹ ਸ਼ਰੇਆਮ ਸ਼ਰਾਬਾਂ ਪੀਂਦੇ ਐ, ਬੱਕਰੇ ਵੱਢ ਕੇ ਖਾਂਦੇ ਐ, ਭੰਗ ਪੀਂਦੇ ਨੇ ਘੋਟ ਘੋਟ ਕੇ।
ਭੰਗ ਤਾਂ ਉਦੋਂ ਭੈੜਾ ਨਸ਼ਾ, ਸੁੱਖਾ ਤਾਂ ਉਦੋਂ ਭੈੜਾ ਨਸ਼ਾ, ਯਾਨੀ ਕਿ ਲਾਇਸੈਂਸ ਮਿਲਿਆ ਹੋਇਆ, ਬਸ ਕੋਈ ਚੱਕਰ ਨਹੀਂ, ਜੋ ਮਰਜ਼ੀ ਕਰੀ ਚੱਲੋ। ਜੇ ਇਹੀ ਸੁੱਖਾ ਕੋਈ ਨੌਜਵਾਨ ਹੋਰ ਪੀ ਲੇ, ਭੰਗ ਪੀ ਲੇ, ਉਹਨੂੰ ਕਹਿਣਾ ਨਸ਼ੇੜੀ ਹੈ। ਪਰ ਚੋਲਾ ਪਾ ਕੇ, ਅੰਮ੍ਰਿਤ ਛਕ ਕੇ, ਦਸਤਾਰ ਸਜਾ ਕੇ ਲਾਇਸੈਂਸ ਮਿਲ ਗਿਆ। ਹੁਣ ਜਿਹੜੀ ਰੋਡ ਤੇ ਗੱਡੀ ਜਾ ਰਹੀ ਹੈ, ਜੇ ਡਰਾਈਵਰ ਕੋਲੇ ਲਾਇਸੈਂਸ ਨਾ ਹੋਇਆ ਉਹਨੂੰ ਫੜ ਕੇ ਅੰਦਰ ਕਰ ਦੇਣਗੇ, ਚਲਾਨ ਕਰ ਦੇਣਗੇ। ਜਿਹਦੇ ਕੋਲੇ ਹੋਇਆ ਉਹਨੇ ਲੰਘ ਜਾਣਾ। ਲਾਇਸੈਂਸ ਦਾ ਫਾਇਦਾ ਇੰਨਾ ਹੀ ਹੁੰਦਾ। ਮਤਲਬ ਕੀ ਹੈ ਵੀ ਇਹਨਾਂ ਲੋਕਾਂ ਕੋਲੇ ਇਹ ਸ਼ਬਦ ਕਹਿ ਕੇ ਵੀ ਸਾਨੂੰ ਸਿੱਖ ਰਾਜ ਚਾਹੀਦਾ, ਖਾਲਿਸਤਾਨ ਚਾਹੀਦਾ, ਇੱਕ ਬੋਲਣ ਦਾ ਲਾਇਸੈਂਸ ਮਿਲ ਗਿਆ, ਲੋਕਾਂ ਨੂੰ ਗੁੰਮਰਾਹ ਕਰੀ ਚੱਲੋ। ਮੈਂ ਲਾਸਟ ਇੱਕ ਬੇਨਤੀ ਕਰਨੀ ਹੈ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ, ਇਹ ਖਡੂਰ ਸਾਹਿਬ ਦੇ ਲੋਕ ਦੱਸਣ ਵੀ ਇੱਕ ਪਰਸੈਂਟ ਬੈਨੀਫਿਟ ਹੋਇਆ, ਕੋਈ ਕੋਈ ਫਾਇਦਾ ਹੋਇਆ ਵੋਟਾਂ ਪਾ ਕੇ? ਫਰੀਦਕੋਟ ਤੋਂ ਸਰਬਜੀਤ ਨੂੰ ਜਿਤਾਇਆ, ਉਹਨੇ ਕੀ ਕਰਤਾ? ਕੋਈ ਲਾਭ ਹੋਇਆ? ਪਹਿਲਾਂ ਉਹਦੀ ਮਾਂ ਐਮਪੀ ਬਣੀ, ਉਹਦਾ ਪਿਓ ਐਮਪੀ ਬਣਿਆ, ਪਹਿਲਾਂ ਕੀ ਕਰਤਾ? ਆ ਸਿਮਰਨਜੀਤ ਮਾਨ ਕਿੰਨੇ ਵਾਰੀ ਐਮਪੀ ਬਣ ਗਿਆ, ਉਹਨੇ ਕੌਮ ਲਈ ਕੁਛ ਕਰਤਾ? ਹਾਂ, ਬੰਦੇ ਬੰਦੇ ਮਰਵਾਤੇ, ਇਹ ਪਹਿਲਾਂ ਹੀ ਮਰਵਾਈ ਜਾਂਦੇ ਜੇਲ੍ਹਾਂ ਵਿੱਚ ਬੈਠੇ। ਦੂਜੀ ਗੱਲ, ਇਹ ਪੰਜਾਬ ਦੀ ਰਾਜਨੀਤੀ ਹੈ ਵੀ ਜਿਹੜਾ ਕੋਈ ਬੰਦਾ ਮਾਰੂ ਉਹਨੂੰ ਕੁਰਬਾਨੀ ਦਾ ਨਾਂ ਦੇ ਦਿਆਂਗੇ, ਉਹਨੂੰ ਟਿਕਟ ਦੇ ਕੇ ਐਮਐਲਏ ਬਣਾ ਦਿਆਂਗੇ। ਸਾਡੇ ਪੰਜਾਬ ਦੇ ਲੋਕ ਹੁਣ ਇਹ ਸੋਚ ਦੇ ਮਾਲਕ ਨੇ। ਨਾ ਸਿੱਖ ਰਾਜ ਆਇਆ ਜੀ ਅੱਜ ਤੱਕ, ਨਾ ਆਵੇ। ਮੈਂ ਇਹ ਨਹੀਂ ਕਹਿੰਦਾ ਵੀ ਸਿੱਖ ਰਾਜ ਹੋਣਾ ਨਹੀਂ ਚਾਹੀਦਾ, ਹੋਣਾ ਚਾਹੀਦਾ, ਪਰ ਜਿਹੜੇ ਸਿੱਖ ਰਾਜ ਦੀ ਇਹ ਗੱਲ ਕਰਦੇ ਨੇ ਉਹ ਸਿੱਖ ਰਾਜ ਨਾ ਆਇਆ ਨਾ ਆਵੇ। ਖਾਲਸਾ ਸ਼ਬਦ ਦੇ ਅਰਥ ਨੇ ਸ਼ੁੱਧ, ਪਿਓਰ, ਉਹ ਕੋਈ ਵੀ ਹੋ ਸਕਦਾ, ਪਰ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਹੁਣ ਵੀ ਗੁੰਮਰਾਹ ਕਰ ਰਹੇ ਨੇ। ਉਹ ਸਨੀ ਦਾ ਭਾਈ ਜਿਹੜਾ ਇਲੈਕਸ਼ਨ ਲੜ ਰਿਹਾ ਤਰਨ ਤਾਰਨ ਤੋਂ ਜਿਮਨੀ ਚੋਣ, ਉਹ ਗੱਡੀ ਵਿੱਚ ਬੈਠਾ, ਫੀਲਿੰਗਾਂ ਚੱਕੀ ਜਾਂਦਾ ਪੂਰੀਆਂ। ਉਹ ਪੂਰਾ ਪੰਜਾਬ ਕਹਿੰਦੇ ਸਿੱਖ ਰਾਜ ਚਾਹੁੰਦਾ, ਪੂਰਾ ਪੰਜਾਬ ਖਾਲਿਸਤਾਨ ਚਾਹੁੰਦਾ, ਜਾਣੀ ਕਿ ਇਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਇਦਾਂ। ਪੰਜਾਬ ਦੇ ਲੋਕੋ, ਸਮਝੋ ਥੋੜ੍ਹਾ ਜਿਹਾ, ਇਹਨਾਂ ਲੋਕਾਂ ਨੇ ਅੱਜ ਤੱਕ ਕੌਮ ਦਾ ਨੁਕਸਾਨ ਕਰਾਇਆ। ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਸਿੱਖ ਕੌਮ ਦਾ ਨੁਕਸਾਨ ਇਹਨਾਂ ਘੜਾਮ ਚੌਧਰੀਆਂ ਨੇ ਖਾਲਿਸਤਾਨ ਦੇ ਨਾਂ ਤੇ, ਸਿੱਖ ਰਾਜ ਦੇ ਨਾਂ ਤੇ ਅੱਧੀ ਕੌਮ ਮਰਵਾਤੀ, ਕੋਈ ਬੈਨੀਫਿਟ ਨਹੀਂ ਹੋਇਆ। ਜਾਣੀ ਕਿ ਸਿੱਖ ਰਾਜ ਦੇ ਨਾਂ ਤੇ, ਖਾਲਿਸਤਾਨ ਦੇ ਨਾਂ ਤੇ ਲੋਕਾਂ ਨੂੰ ਇਹ ਬੇਵਕੂਫ ਬਣਾ ਰਹੇ ਨੇ ਤੇ ਅਸੀਂ ਬੇਵਕੂਫ ਬਣ ਰਹੇ ਹਾਂ। ਕੋਈ ਸਿੱਖ ਰਾਜ ਨਾ ਆਇਆ ਤੇ ਨਾ ਆਵੇਗਾ। ਜੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਤੁਸੀਂ ਸਿੱਖ ਰਾਜ ਕਹਿੰਦੇ ਹੋ ਵੀ ਮਹਾਰਾਜਾ ਰਣਜੀਤ ਸਿੰਘ ਵੇਲੇ ਖਾਲਸਾ ਰਾਜ ਸੀ, ਸਿੱਖ ਰਾਜ ਸੀ, ਜੇ ਕਹਿੰਦੇ ਹੋ, ਫਿਰ ਜਿਹੜੇ ਸਾਡੇ ਵਿਦਵਾਨ ਜਾਂ ਢਾਡੀ ਵਾਰਾਂ ਗਾਉਂਦੇ ਨੇ ਉਹ ਇਹ ਦੱਸਣ ਵੀ ਔਰਤਾਂ ਨੂੰ ਗੋਲੀਆਂ ਬਣਾ ਕੇ ਕਿਉਂ ਰਣਜੀਤ ਸਿੰਘ ਨੇ ਰੱਖਿਆ ਹੋਇਆ ਸੀ ਆਪਣੇ ਰਾਜ ਵਿੱਚ, ਇਹ ਦੱਸਿਓ ਜੇ ਕਿਸੇ ਵਿੱਚ ਹਿੰਮਤ ਹੈਗੀ ਹੈ। ਖਾਲਸਾ ਰਾਜ ਦੇ ਅਰਥ ਨੇ ਸ਼ੁੱਧ, ਉਹ ਕੋਈ ਵੀ ਕਰ ਸਕਦਾ ਹੈ, ਉਹ ਜਿਹਦੇ ਵਿੱਚ ਹਿੰਮਤ ਹੋਊ। ਬਸ ਉਹ ਰਾਜ ਕਿਹੋ ਜਿਹਾ ਹੋਊ ਵੀ ਜਿਹੜਾ ਬੰਦਾ ਗਲਤੀ ਕਰਦਾ ਹੈ ਉਹਨੂੰ ਸਜ਼ਾ ਮਿਲਣੀ ਹੀ ਮਿਲਣੀ ਹੈ। ਇੱਥੇ ਇਨਸਾਫ ਦੀ ਗੱਲ ਹੋਊ। ਸਿੱਖ ਰਾਜ ਦਾ ਮਤਲਬ ਇਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।